ਹਾਂਜੀ, advocate Gurpyar Singh, Punjab and Haryana high court. Topic ਜਿਹੜਾ ਹੈਗਾ ਵੀ ਇੱਕ ਕੇਸ ਹੋਵੇ, ਉਹਦੇ ਨਾਲ ਹੀ ਰੈਲੇਵੈਂਟ ਕਾਊਂਟਰ ਕੇਸ ਹੋਵੇ, ਤਾਂ ਉਹਦੇ ਵਿੱਚ ਇੱਕ ਹੀ ਇਨਵੈਸਟੀਗੇਸ਼ਨ ਆਫੀਸਰ, ਜੋ ਵੀ ਇੱਕ ਹੀ ਪੁਲਿਸ ਮੁਲਾਜ਼ਮ ਜਿਹਦੇ ਦੁਆਰਾ ਪਰਚਾ ਕੱਟਿਆ ਗਿਆ ਹੈ, ਉਹੀ ਇਨਵੈਸਟੀਗੇਸ਼ਨ ਕਰ ਸਕਦਾ ਹੈ। ਤੇ ਕਾਫੀ ਚੀਜ਼ਾਂ ਦੇ ਵਿੱਚ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਕੀ ਹੁੰਦਾ ਹੈ ਵੀ ਜੇ ਇੱਕ ਸੇਮ ਘਟਨਾ ਦੇ ਵਿੱਚ ਕਾਊਂਟਰ ਕੇਸ ਵੀ ਕੱਟਿਆ ਗਿਆ ਹੋਵੇ, ਦੂਸਰੀ ਪਾਰਟੀ ਦੇ ਖਿਲਾਫ, ਓਪੋਜਿਟ ਪਾਰਟੀ ਦੇ ਖਿਲਾਫ ਵੀ ਕੇਸ ਕੱਟਿਆ ਗਿਆ ਹੋਵੇ, ਤਾਂ ਕਈ ਵਾਰ ਇਨਵੈਸਟੀਗੇਸ਼ਨ ਆਫੀਸਰ ਹੋਰ ਚੇਂਜ ਹੋ ਕੇ ਉਹਦੀ ਇਨਵੈਸਟੀਗੇਸ਼ਨ ਕਰ ਲੈਂਦਾ ਹੈ ਤੇ ਜਿਹੜੀ ਸਾਰੀ ਪ੍ਰੋਸੀਡਿੰਗ ਜਿਹੜੀਆਂ ਹੁੰਦੀਆਂ ਨੇ ਜਾਂ ਜੋ ਵੀ ਸਮਾਨ ਵਗੈਰਾ, ਸੰਦ ਵਗੈਰਾ ਇਕੱਠਾ ਕਰਨਾ ਹੁੰਦਾ, ਉਹ ਬਿਲਕੁਲ ਹੀ ਫਾਲਸ ਜਿਹੜੀ ਕ੍ਰੀਏਟ, ਉਹਦੇ ਵਿੱਚ ਜਿਹੜੀਆਂ ਜਜਮੈਂਟਸ ਜਿਹੜੀਆਂ ਸੁਪਰੀਮ ਕੋਰਟ ਦੀਆਂ, ਉਹਦਾ ਵੀ ਵਾਇਲੇਸ਼ਨ ਹੁੰਦਾ ਹੈ ਤੇ ਟੋਟਲੀ ਜਿਹੜੀ ਹੈਗੀ ਆ ਉਹ ਮਿਸਯੂਜ਼ ਹੈ ਲਾਅ ਦਾ। ਇਹ ਐਦਾਂ ਨਹੀਂ ਹੋਣਾ ਚਾਹੀਦਾ। ਤੇ ਮੇਨਲੀ ਜਿਹੜੀ ਰਿਲਾਈ ਕਰਦੇ ਜਜਮੈਂਟਸ, ਉਹ ਹੈਗੀਆਂ ਨੇ State of M P versus and others ਦੋ ਹਜ਼ਾਰ ਤਿੰਨ ਸੁਪਰੀਮ ਕੋਰਟ ਤੇ ਨੱਥੀ ਲਾਲ ਵਰਸਸ ਸਟੇਟ ਆਫ ਯੂਪੀ ਉੱਨੀ ਸੌ ਨੱਬੇ ਦੀ ਜਿਹੜੀ ਜਜਮੈਂਟ ਹੈ। ਇਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਜੇ ਕੋਈ ਵੀ ਪੁਲਿਸ ਮੁਲਾਜ਼ਮ ਇੱਕ ਐਫ ਆਈ ਆਰ ਕਰ ਰਿਹਾ ਹੈ ਏ ਪਾਰਟੀ ਦੇ ਦੂਜੀ ਘਟਨਾ ਦੀ ਬੀ ਪਾਰਟੀ ਉੱਪਰ ਜਾਂ ਏ ਦੇ ਕਾਊਂਟਰ ਕੇਸ ਕਰ ਰਿਹਾ, ਫਾਈਲ ਕਰ ਰਿਹਾ ਹੈ, ਤਾਂ ਜਿਹੜੀ ਉਹਦੀ ਇਨਵੈਸਟੀਗੇਸ਼ਨ ਹੈ ਉਹੀ ਸੇਮ ਆਈਓ ਦੁਆਰਾ ਹੋਊਗੀ, ਨਾ ਹੀ ਕਿਸੇ ਹੋਰ ਇਨਵੈਸਟੀਗੇਸ਼ਨ ਆਫੀਸਰ ਦੁਆਰਾ। ਸੋ ਮੇਰਾ ਵੀਡੀਓ ਕਰਨ ਦਾ ਮਤਲਬ ਇਹ ਸੀ ਵੀ ਜੇ ਕਿਸੇ ਦੇ ਨਾਲ ਐਦਾਂ ਵੀ ਟੱਕਰ ਹੁੰਦਾ ਨਾ, ਜਿਵੇਂ ਏ ਪਾਰਟੀ ਨੇ ਬੀ ਦੇ ਉੱਪਰ ਪਰਚਾ ਕਟਵਾਤਾ ਇੱਕ ਘਟਨਾ ਦਾ ਤੇ ਉਹੀ ਘਟਨਾ ਦਾ ਬੀ ਨੇ ਏ ਦੇ ਉੱਪਰ ਕਰਵਾਇਆ, ਤਾਂ ਕਈ ਵਾਰ ਪੈਸੇ ਲੈ ਕੇ ਜਾਂ ਕੋਈ ਹੋਰ ਘਟਨਾਵਾਂ ਜੋ ਲੋਕਾਂ ਦੇ ਦੁਆਰਾ ਅੱਜਕੱਲ੍ਹ ਸੂਚਿਤ ਮਿਲਦੀ ਹੈ ਵੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਆਫੀਸਰ ਚੇਂਜ ਹੋ ਜਾਂਦਾ ਬੀ ਦੇ ਵੱਲੋਂ, ਜੇ ਐਦਾਂ ਦੀ ਕੋਈ ਹੁੰਦੀ ਹੈ ਤਾਂ ਉਹਦੇ ਖਿਲਾਫ ਜਿਹੜੀ ਹੈਗੀ ਜਜਮੈਂਟਸ ਦਾ ਵਾਇਲੇਸ਼ਨ, ਕੰਟੈਂਪਟ ਆਫ ਕੋਰਟ we supreme court ਦਾ ਬਣਦਾ ਵੀ ਇਹ ਸੁਪਰੀਮ ਕੋਰਟ ਦੇ ਜਿਹੜੇ ਜਜਮੈਂਟਸ ਨੇ ਉਹਨਾਂ ਦਾ ਵਾਇਲੇਸ਼ਨ ਕੀਤਾ ਗਿਆ, ਤਾਂ ਉਹਦੇ ਉੱਪਰ ਜਿਹੜੀਆਂ ਹੈਗੀਆਂ ਡਿਪਾਰਟਮੈਂਟ ਇਨਕੁਆਇਰੀ ਵੀ ਆਈਓ ਦੇ ਉੱਪਰ ਚੱਲੂਗੀ ਤੇ ਰੀ ਇਨਵੈਸਟੀਗੇਸ਼ਨ ਬਾਰੇ ਵੀ ਮਾਨਯੋਗ ਕੋਰਟ ਨੇ ਇਸ ਬਾਰੇ ਜਜਮੈਂਟ ਦੇ ਵਿੱਚ ਕਿਹਾ। ਤੇ ਕਰਨਾਟਕਾ ਹਾਈ ਕੋਰਟ ਦੀ ਵੀ ਜਜਮੈਂਟ ਇਸ ਲੇਟੈਸਟ ਜਜਮੈਂਟਸ ਦੇ ਉੱਪਰ ਆਈ ਹੈ ਵੀ ਜਿਹੜੀ ਇਨਸ਼ੋਰ ਕੀਤਾ ਜਾਵੇ, ਜੇ ਕੋਈ ਕੇਸ ਤੇ ਕਾਊਂਟਰ ਕੇਸ ਕੀਤਾ ਗਿਆ ਹੈ ਤਾਂ ਉਹ ਸੇਮ ਇਨਵੈਸਟੀਗੇਸ਼ਨ ਆਫੀਸਰ ਦੁਆਰਾ ਹੀ ਜਿਹੜਾ ਹੈਗਾ ਇਹ ਇਹਨਾਂ ਦੀ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਹੋਊਗੀ, ਨਾ ਕਿ ਕਿਸੇ ਹੋਰ ਇਨਵੈਸਟੀਗੇਸ਼ਨ ਆਫੀਸਰ ਦੇ ਦੁਆਰਾ। ਜੇ ਇਦਾਂ ਦੀ ਕੋਈ ਘਟਨਾ ਵਾਪਰਦੀ ਹੈ, ਕਾਊਂਟਰ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਆਫੀਸਰ ਚੇਂਜ ਹੋ ਰਿਹਾ ਜਾਂ ਕਾਊਂਟਰ ਦੇ ਵਿੱਚ ਚੇਂਜ ਹੋ ਰਿਹਾ ਹੈ, ਤਾਂ ਉਹਦੇ ਖਿਲਾਫ ਬਣਦੀ ਕੰਟੈਂਪਟ ਆਫ ਕੋਰਟ ਤੇ ਜਿਹੜੀਆਂ ਕ੍ਰਿਮੀਨਲ ਪ੍ਰੋਸੀਡਿੰਗਸ ਨੇ ਉਹ ਜਿਹੜੀਆਂ ਹੈਗੀਆਂ ਉਹ ਚਲਾਈਆਂ ਜਾਣ। Thank you, share it.